ਰਾਜਪੁਰਾ 'ਚ ਨਹੀਂ ਰੁਕ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ। ਪ੍ਰਧਾਨ ਰਮੇਸ਼ ਬਬਲੇ ਨੇ ਦਿੱਤੀ ਚੇਤਾਵਨੀ, ਪ੍ਰਸ਼ਾਸਨ ਲੁੱਟ-ਖੋਹ ਕਰਨ ਵਾਲਿਆਂ ਤੇ ਲਗਾਮ ਨਹੀਂ ਲਗਾਏਗਾ ਤਾਂ ਆੜ੍ਹਤੀ ਐਸੋਸੀਏਸ਼ਨ ਵੱਲੋਂ ਕੀਤੀ ਜਾਵੇਗੀ ਹੜਤਾਲ। ਰੋਜ਼ ਦੀ ਤਰ੍ਹਾਂ ਇੱਕ ਆੜ੍ਹਤੀ ਸਵੇਰੇ ਤੜਕੇ 4 ਵਜੇ ਮੰਡੀ ਕੰਮ ਤੇ ਜਾ ਰਿਹਾ ਸੀ। ਸਾਹਮਣੇ ਤੋਂ ਮੋਟਰਸਾਈਕਲ ਤੇ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਹਮਲਾ ਕਰ ਦਿੱਤਾ ਗਿਆ। ਉਸ ਨੂੰ ਗੰਡਾਸੇ ਦਿਖਾ ਐਕਟਿਵਾ ਲੁੱਟ ਕੇ ਫਰਾਰ ਹੋ ਗਏ। ਰਾਜਪੁਰਾ ਤੋਂ Punjabi Station ਲਈ ਲੱਕੀ ਰਾਜਪੁਰਾ ਦੀ ਰਿਪੋਰਟ।
ਪ੍ਰੇਮੀ ਜੀ, ਵਾਰਦਾਤਾਂ ਤਾਂ ਕਈ ਸਾਲਾਂ ਤੋਂ ਚੱਲਦੀਆਂ। ਛੋਟੇ ਛੋਟੇ ਜਿਹੜੇ ਰੇਹੜੀ ਵਾਲੇ ਵਿਚਾਰੇ ਆਉਂਦੇ ਆ, ਕਿਸੇ ਕੋਲ 10,000, ਕਿਸੇ ਕੋਲ 15,000, ਕਿਸੇ ਕੋਲ 20,000, ਉਹਦਾ ਜਿਹੜਾ ਇੱਕ ਸਿਲਸਿਲਾ ਹੁੰਦਾ। ਕਾਫੀ ਟਾਈਮ ਤੋਂ ਆੜ੍ਹਤੀ ਐਸੋਸੀਏਸ਼ਨ ਨੇ ਕਿੰਨੇ ਟਾਈਮ ਤੋਂ ਰੋਲਾ ਪਾਇਆ, ਇੰਨਾ ਰੋਲਾ ਪਾਇਆ ਵੀ ਇਹ ਮੰਡੀ ਜਿਹੜੀ ਹੈ ਹਜ਼ਾਰਾਂ ਲੱਖਾਂ ਲੋਕਾਂ ਨਾਲ ਜੁੜੀ ਵੀ ਹੈ, ਪੂਰਾ ਰਾਜਪੁਰਾ ਇਸ ਮੰਡੀ ਨਾਲ ਜੁੜਿਆ ਪਿਆ। ਅੱਜ ਆੜ੍ਹਤੀਆਂ ਨਾਲ ਵਾਰਦਾਤਾਂ ਹੋ ਗਈਆਂ, ਰੇਹੜੀ ਵਾਲਿਆਂ ਨਾਲ ਵਾਰਦਾਤਾਂ ਹੋ ਗਈਆਂ, ਮੰਡੀ ਵਿੱਚ ਕੌਣ ਆਏਗਾ ਸਵੇਰੇ? ਜ਼ਿਮੀਂਦਾਰ ਮਾਲ ਲਿਆਂਦਾ, ਉਹਦਾ ਹੁੰਦਾ ਵੀ ਮੇਰਾ 3-4 ਵਜੇ ਮਾਲ ਵਿਕ ਜਾਵੇ ਤੇ ਮੈਂ ਆਪਣੇ ਘਰ ਚਲਾ ਜਾਵਾਂ। ਅੱਜ ਇਹ ਪੋਜੀਸ਼ਨ ਹੈ, ਸਰੇਆਮ ਜਿਹੜੇ ਹੈ ਆੜ੍ਹਤੀ ਲੁੱਟੇ ਜਾ ਰਹੇ ਹੈ, ਰੇਹੜੀ ਵਾਲਾ ਲੁੱਟਿਆ ਜਾ ਰਿਹਾ, ਫੜੀ ਵਾਲਾ ਲੁੱਟਿਆ ਜਾ ਰਿਹਾ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਵੀ ਜਿਹੜੀ ਘੁਸਪੈਠ ਹੋ ਰਹੀ ਹੈ ਇੱਥੇ ਰਾਜਪੁਰੇ ਦੇ ਵਿੱਚ, ਅੱਜ 20,000 ਬੰਦਾ, 25,000 ਬੰਦਾ ਘੁਸ ਚੁੱਕਿਆ ਬਾਹਰਲਾ, ਉਹਨਾਂ ਦੇ ਆਧਾਰ ਕਾਰਡ ਚੈੱਕ ਹੋਣੇ ਚਾਹੀਦੇ ਆ, ਉਹਨਾਂ ਦਾ ਜਿਹੜਾ ਹੈ ਡਾਟਾ ਚੈੱਕ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਵੀ ਇਹ ਰਾਜਪੁਰੇ ਦਾ ਵਾਸੀ ਹੈ। ਇਹ ਜਿਹੜੀਆਂ ਵਾਰਦਾਤਾਂ ਇਹ ਉੱਥੋਂ ਹੁੰਦੀਆਂ। ਅੱਜ ਆੜ੍ਹਤੀ ਆ ਰਿਹਾ, ਮਸਤੀ ਨਾਲ ਆ ਰਿਹਾ, 50,000, 40,000, 30,000 ਹਰ ਆੜ੍ਹਤੀ ਦੇ ਜੇਬ ਵਿੱਚ ਹੁੰਦਾ। ਕਿਉਂ? ਅਗਲੇ ਨੇ ਸਮਾਨ ਇੱਥੇ ਵਪਾਰੀ ਨੂੰ ਪੈਸੇ ਦੇਣੇ ਹੁੰਦੇ ਆ। ਤੇ ਅਸੀਂ ਤਾਂ ਇਹੀ ਅਪੀਲ ਕਰਾਂਗੇ ਵੀ ਜਿਹੜੀ ਇਹ ਸ਼ੁਰੂਆਤ ਹੋ ਚੁੱਕੀ ਹੈ, ਇਹ ਜਿਹੜੀ ਅੱਜ ਦਾ 10, 20, 50 ਆੜ੍ਹਤੀ ਜਿਹੜੇ ਹੈ, ਅਸੀਂ ਪੁਲਿਸ ਨੂੰ ਜਿਹੜਾ ਹੈ ਬਿਆਨ ਦੇ ਰਹੇ ਹਾਂ, ਜਾਂ ਇਹ ਵਾਰਦਾਤਾਂ ਜਿਹੜੀਆਂ ਹੈ ਨਾ ਇਹਦੇ ਉੱਤੇ ਪ੍ਰਸ਼ਾਸਨ ਨੇ ਕੰਟਰੋਲ ਪਾਇਆ, ਫਿਰ ਆੜ੍ਹਤੀ ਐਸੋਸੀਏਸ਼ਨ ਮੇਨ ਤੇ ਪੂਰੀ ਮੰਡੀ ਬੰਦ ਕਰ ਦੇ ਜਿਹੜਾ ਹੈ ਜਗਾਵਾਂਗੇ। ਕਿਉਂ ਆੜ੍ਹਤੀ ਨੇ ਥੋੜਾ ਮਰਨਾ, ਕਿਸੇ ਰੇਹੜੀ ਵਾਲੇ ਨੇ ਥੋੜਾ ਮਰਨਾ। ਰੇਹੜੀ ਤੇ ਆੜ੍ਹਤੀ ਦਾ ਇੱਕ ਐਸਾ ਸੰਬੰਧ ਬਣਿਆ ਹੋਇਆ ਹੈ, ਜਿਹੜਾ ਹੈ ਰੇਹੜੀ ਵਾਲਾ ਆਉਂਦਾ ਤਾਂ ਸਵੇਰੇ 4, 3:30 ਵਜੇ ਕਰਵਾਉਂਦਾ। ਇਹ ਨਵਾਂ ਇੱਕ ਧੰਦਾ ਚਾਲੂ ਹੋ ਗਿਆ ਵੀ ਪੈਸੇ ਲੁੱਟੋ ਸੌਖਾ ਕੰਮ ਹੈ। ਪਹਿਲੇ ਚੈਨਾਂ ਲੁੱਟੀਆਂ ਜਾਂਦੀਆਂ ਸੀ, ਮੁੰਦਰੀਆਂ ਲੁੱਟੀਆਂ ਜਾਂਦੀਆਂ ਸੀ, ਕਾਂਟੇ ਲੁੱਟੇ ਜਾਂਦੇ ਸੀ। ਹੁਣ ਆੜ੍ਹਤੀਆਂ ਦੇ ਜੇਬਾਂ ਕੱਟੀ ਜਾਂਦੀਆਂ, ਉਹਨਾਂ ਦੀਆਂ ਸਕੂਟਰੀਆਂ ਚੋਰੀਆਂ ਹੋ ਰਹੀਆਂ, ਉਹਨਾਂ ਦੇ ਮੋਟਰਸਾਈਕਲ ਚੋਰੀ ਹੋ ਰਿਹਾ, ਉਹਨਾਂ ਦੇ ਗੱਡੀਆਂ ਚੋਰੀ ਹੋ ਰਹੀਆਂ। ਤੇ ਸਾਡੀ ਇੱਥੇ ਦੀ ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਰਾਜਨੀਤੀ ਲੋਕਾਂ ਨੂੰ ਵੀ, ਵੀ ਇਹਦੇ ਉੱਤੇ ਅਮਲ ਕਰੋ, ਜਿਹੜੇ ਹਜ਼ਾਰਾਂ ਬੰਦੇ ਇਸ ਮੰਡੀ ਦੇ ਨਾਲ ਜੁੜੇ ਹੋਏ ਆ। ਨਹੀਂ ਤਾਂ ਇਹ ਮੰਡੀ ਦੀ ਜਿਹੜੀ ਹੈ ਹੜਤਾਲ ਫਿਰ ਹੋਊਗੀ ਤੇ ਫਿਰ ਹਜ਼ਾਰਾਂ ਬੰਦਿਆਂ ਨੂੰ ਜਿਹੜਾ ਹੈ ਬੜਾ ਇਹ ਔਖਾ ਹੋ ਜਾਣਾ। ਤੇ ਅਸੀਂ ਉਹਨਾਂ ਦੇ ਵਾਸਤੇ ਖੜੇ ਆ। ਆੜ੍ਹਤੀ ਐਸੋਸੀਏਸ਼ਨ ਸਾਰੀ ਇੱਕ ਹੈ, ਅਸੀਂ ਉਸ ਰੇਹੜੀ ਵਾਲੇ ਦੀ ਵੀ ਸਪੋਰਟ ਤੇ ਖੜੇ ਆ, ਉਸ ਫੜੀ ਵਾਲੇ ਦੀ ਵੀ ਸਪੋਰਟ ਤੇ ਖੜੇ ਆ।
ਸਵੇਰੇ 4 ਵਜੇ ਅਸੀਂ ਘਰ ਤੋਂ ਆ ਰਹੇ ਸੀ, ਮੰਡੀ ਦੇ ਗੇਟ ਦੇ ਬਾਹਰ ਹੀ ਤਿੰਨ ਸਰਦਾਰ ਆਏ, ਮੂੰਹ ਤੇ ਪੰਨਾ ਬੰਨਿਆ ਹੋਇਆ ਸੀ। ਪਹਿਲੇ ਹੱਥਾਂ 'ਚ ਉਹਨਾਂ ਨੇ ਗੰਡਾਸੇ ਚੱਕੇ ਹੋਏ ਆ, ਤਲਵਾਰਾਂ ਚੱਕੀ ਹੋਈਆਂ। ਆ ਕੇ ਮੈਨੂੰ ਉਹਨਾਂ ਨੇ ਅੰਤ ਸਾਰੇ ਉਹਨਾਂ ਨੇ ਪਹਿਲੇ ਤਾਂ ਐਕਟਿਵਾ ਨੂੰ ਟੱਕਰ ਮਾਰੀ, ਐਕਟਿਵਾ ਥੱਲੇ ਗੇਰ ਕੇ ਨਾ ਫਿਰ ਮੇਰੇ ਨੱਕ ਦੇ ਮਾਰਿਆ ਤੇ ਸਾਰਾ ਖੂਨ ਵਗੈਰਾ ਲੱਗਿਆ ਪਿਆ। ਤੇ ਕੀ ਕਹਿੰਦੇ ਉਸ ਤੋਂ ਬਾਅਦ ਉਹ ਐਕਟਿਵਾ ਵਗੈਰਾ ਲੈ ਕੇ ਨੱਠ ਗਏ ਨੇ ਤੇ ਤਕਰੀਬਨ ਇਹ ਸਵੇਰੇ 4 ਵਜੇ ਦੀ ਗੱਲ ਹੈ।
ਕੀ ਫਰਮ ਦਾ ਨਾਮ ਹੈ ਤੁਹਾਡੇ?
ਚੁੰਨੀ ਲਾਲ ਐਂਡ ਕੰਪਨੀ।
ਪੈਸੇ ਕਿੰਨੇ ਲੈ ਕੇ ਗਏ?
ਪੈਸਾ ਕੋਈ ਨਹੀਂ ਲੈ ਕੇ, ਸਿਰਫ ਐਕਟਿਵਾ ਵਗੈਰਾ ਲੈ ਕੇ ਗਏ ਨੇ।
ਕੋਈ ਉਹਨਾਂ ਨੂੰ ਸ਼ੱਕ ਸੀਗਾ? ਪਹਿਲੇ ਉਹ ਖੜੇ ਸੀ, ਕੀ ਸੀ?
ਨਹੀਂ, ਉਹ ਸਾਹਮਣੇ ਤੋਂ ਹੀ ਆ ਗਏ ਸੀ ਇੱਕਦਮ, ਸਾਹਮਣੇ ਤੋਂ ਇੱਕਦਮ। ਮੈਂ ਬ੍ਰਦਰ ਖੜਿਆ ਨਾਲ, ਬ੍ਰਦਰ ਵੀ ਨਾਲ ਸੀ ਤੇ ਫਿਰ ਅਸੀਂ ਸ਼ੋਰ ਮਚਾਇਆ, ਪੜੋਸੀ ਵੀ ਉੱਠ ਕੇ ਨੇ, ਇੰਨੇ ਚੋਂ ਨੱਠ ਗਏ।
ਕਿ ਮੰਡੀ ਵਾਸਤੇ ਸਪੈਸ਼ਲ ਸਿਕਿਉਰਿਟੀ ਦਿੱਤੀ ਜਾਵੇ। ਇਸ ਤੋਂ ਪਹਿਲਾਂ ਵੀ ਮਿੱਤਲ ਸਾਹਿਬ ਦੇ ਨੋਟਿਸ ਲਿਆਇਆ ਗਿਆ ਸੀ ਕਿ ਮੰਡੀ ਦੇ ਵਿੱਚ ਇਹ ਵਾਰਦਾਤਾਂ ਹੋ ਰਹੀਆਂ ਨੇ। ਉਹਨਾਂ ਨੇ ਪੀਸੀਆਰ ਵਾਲੇ ਦੀ ਡਿਊਟੀ ਵੀ ਲਾਏ ਸੀ, ਉਹ ਵੀ 2-4 ਦਿਨ ਆਉਣ ਤੋਂ ਬਾਅਦ ਹਟ ਗਏ ਨੇ। ਇਹ ਵਾਰਦਾਤਾਂ ਦਿਨ ਬਾ ਦਿਨ ਵੱਧ ਰਹੀਆਂ ਨੇ। ਅਸੀਂ ਤਾਂ ਅਪੀਲ ਕਰਦੇ ਹਾਂ ਵੀ ਆੜ੍ਹਤੀਆਂ ਦੀ, ਜ਼ਿਮੀਂਦਾਰ ਭਰਾਵਾਂ ਦੀ, ਫੜੀ ਵਾਲਿਆਂ ਦੀ ਸੇਫਟੀ ਹੋਵੇ। ਇਹ ਕਾਰੋਬਾਰ ਸਵੇਰੇ 3-4 ਵਜੇ ਸ਼ੁਰੂ ਹੁੰਦਾ ਹੈ, ਤਾਂ ਕਿ ਹਰ ਕੋਈ ਘਰੋਂ ਨਿਕਲਦਾ ਹੈ। ਇਹ ਜੇ ਇੰਨੀ ਕਾਨੂੰਨ ਵਿਵਸਥਾ ਚਰਮਰਾ ਗਈ ਹੈ ਤਾਂ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਗੌਰ ਕਰਨੀ ਚਾਹੀਦੀ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਾਂਗੇ, ਸਾਡੀ ਸਿਕਿਉਰਿਟੀ ਕਿਤੇ ਰੱਖੀ ਜਾਵੇ ਸਾਡੇ ਵਾਸਤੇ। ਇਹ ਤਾਂ ਸਾਡੇ ਵਾਸਤੇ ਕੰਮ ਕਰਨਾ ਬੜਾ ਮੁਸ਼ਕਲ ਹੋ ਜਾਏਗਾ। ਅਸੀਂ ਸਵੇਰੇ ਆਉਂਦੇ ਹਾਂ, ਰੁਜ਼ਗਾਰ ਆਪਣੇ ਕੰਮ ਕਰਨ ਆਉਂਦੇ ਹਾਂ ਔਰ ਸਰਕਾਰ ਨੂੰ ਰੈਵਨਿਊ ਵੀ ਦਿੰਦੇ ਹਾਂ, ਤੇ ਸਾਡੀ ਕੋਈ ਸਿਕਿਉਰਿਟੀ ਵੀ ਨਹੀਂ ਹੈ, ਅਸੀਂ ਕਿਸ ਤਰ੍ਹਾਂ ਕੰਮ ਕਰ ਸਕਦੇ ਹਾਂ?
ਜੇ ਸਿਕਿਉਰਿਟੀ ਦਾ ਇੱਥੇ ਮੰਡੀ ਤੋਂ ਦੇ ਸਕਦੀ ਹੈ, ਜਿਹੜੇ ਹੁਣ ਹਰ ਇੱਕ ਆਦਮੀ ਅਲੱਗ-ਅਲੱਗ ਹਿੱਸਿਆਂ ਤੋਂ, ਘਰਾਂ ਤੋਂ ਆਉਂਦੇ ਆ, ਅਲੱਗ-ਅਲੱਗ ਕੋਨਿਆਂ ਤੋਂ, ਉਹਦੀ ਸਿਕਿਉਰਿਟੀ ਕਿਵੇਂ ਦਿੱਤੀ ਜਾ ਸਕਦੀ ਹੈ?
ਸ਼ਹਿਰ ਵਿੱਚ ਪੈਟਰੋਲਿੰਗ ਹੋਣੀ ਚਾਹੀਦੀ ਹੈ, ਪੈਟਰੋਲ ਹੋਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਡਰ ਭੈ ਹੋਵੇ ਵੀ ਪੁਲਿਸ ਘੁੰਮ ਰਹੀ ਹੈ। ਇਹ ਤਾਂ ਬਹੁਤ ਵੱਡਾ ਨਜਾਇਜ਼ ਸਾਡੇ ਨਾਲ।
ਸਵੇਰੇ।
ਕੀ ਆਪਣਾ ਨਾਮ ਹੈ ਜੀ?
ਮੇਰਾ ਨਾਮ ਸਤੀਸ਼ ਕੁਮਾਰ।
ਤੁਸੀਂ ਵੀ ਨਾਲ ਸੀਗੇ?
ਹਾਂਜੀ, ਮੈਂ ਵੀ ਨਾਲ ਸੀਗਾ ਜੀ। ਅਸੀਂ ਦੋਵੇਂ ਇਕੱਠੇ ਆ ਰਹੇ ਸੀਗੇ, ਡੇਲੀ ਅਸੀਂ ਇਕੱਠੇ ਆਉਂਦੇ ਹਾਂ ਘਰੋਂ ਜੀ। ਇੱਥੇ ਚੌਕ ਦੇ ਕੋਲ, ਚੱਕੀ ਦੇ ਕੋਲ ਜਦ ਪਹੁੰਚੇ, ਮੈਂ ਥੋੜਾ ਜਿਹਾ ਅੱਗੇ ਆ ਗਿਆ, ਦੋ ਚਾਰ ਕਦਮ ਅੱਗੇ ਆ ਗਿਆ, ਪਿੱਛੇ ਬ੍ਰਦਰ ਆ ਰਿਹਾ ਸੀਗਾ ਤੇ ਬ੍ਰਦਰ ਨੂੰ ਜਦ ਇਹਦੀ ਆਵਾਜ਼ ਮੈਂ ਸੁਣੀ, ਇਹ ਰੌਲਾ ਪਾਉਣ ਲੱਗ ਗਿਆ। ਮੈਂ ਪਿੱਛੇ ਦੇਖਿਆ ਤੇ ਇਹਨੂੰ ਕੁੱਟ ਰਹੇ ਸੀਗੇ। ਮੈਂ ਪੱਥਰ ਪੁੱਥਰ ਚੱਕ ਕੇ ਮਾਰਨ ਵੀ ਲੱਗਿਆ, ਇਹਨੇ ਜੋ ਐਕਟਿਵਾ ਲੈ ਕੇ ਨੱਠ ਗਏ। ਇਹਨਾਂ ਦੇ ਮੂੰਹ ਤੇ ਮਾਰਿਆ ਬ੍ਰਦਰ ਦੇ, ਛੋਟੇ ਬ੍ਰਦਰ ਦੇ।
ਤੁਸੀਂ ਅਲੱਗ-ਅਲੱਗ ਆ ਰਹੇ ਸੀ?
ਨਹੀਂ, ਇਕੱਠੇ ਇਕੱਠੇ ਹੀ ਆ ਰਹੇ ਸੀਗੇ।
ਐਕਟਿਵਾ ਦੇ?
ਥੋੜੀ ਦੂਰ, ਮੇਰੇ ਖਿਆਲ 10 ਫੁੱਟ ਦੀ।
ਐਕਟਿਵਾ ਅਲੱਗ ਅਲੱਗ ਸੀ।
ਐਕਟਿਵਾ ਅਲੱਗ।
ਐਕਟਿਵਾ ਅਲੱਗ-ਅਲੱਗ ਸੀਗੀ, ਲੇਕਿਨ 10 ਫੁੱਟ ਦੀ ਦੂਰੀ ਸੀ ਸਾਰੀ ਸਾਡੀ।